ਕਿਆ ਹੀ ਬਾਤਾਂ ਜੀ। ਆਈ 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 ਪੱਕਣ ਤੇ ਆਈਆਂ ਤੇ ਮੂੰਹ ਬਹੁਤ ਲੈਣੇ ਤੇ ਅਸੀਂ ਤੁਹਾਡੀ ਮਰਸਡੀ ਚਲੇ।
ਮਾਰ ਬਾਬਾ ਰੇ ਤੇ ਮਾਰ।
ਲਓ ਵੀ ਜੱਟੋ, ਅੱਜ ਦੇ ਵਲੌਗ ਦੀ ਦਿੱਤੀ ਜੇ ਸ਼ੁਰੂਆਤ ਕਰ ਤੇ ਕੀਤੀ ਵੀ ਅੱਜ ਗੱਡੀ 'ਚ। ਆਏ ਪ੍ਰਾਹੁਣੇ ਤੇ ਆਖਦੇ ਅਸੀਂ ਟਰੈਕਟਰ ਤੇ ਹੂਟੇ ਲੈਣੇ ਆ। ਇਹ ਤੁਸੀਂ ਟਰੈਕਟਰ ਦੇ ਲੈਣੇ ਤੇ ਅਸੀਂ ਤੁਹਾਡੀ ਮਰਸਡੀ ਚ ਲੈ ਲੈਨੇ ਆ। ਡੈਡੀ ਨਹੀਂ ਕਰਨ ਦੇ ਸਪਰੇਅ ਤੇ ਨਾਲ ਰੋਟੀ ਦੇਣ ਚੱਲੇ ਆ ਉੱਥੇ। ਵੇਹਨੇ ਆ ਗਾੜੀ ਕੀ ਮਾਹੌਲ ਬਣਦਾ। ਆਹ ਜਾਂਦੇ ਜੇ, ਨਾਲ ਹਰਮੀਤ ਬੈਠਾ, ਨਾਲ ਮਾਸੀ ਦਾ ਮੁੰਡਾ ਤੇ ਮਾਸੀ ਦੇ ਮੁੰਡੇ ਦਾ ਮੁੰਡਾ ਆ ਬੈਠਾ ਮੇਰੇ ਨਾਲ। ਲੈਣੇ ਆ ਆਨੰਦ ਉਹ ਟਰੈਕਟਰ ਦੇ ਲੈਣ ਦੇ ਆਪਾਂ ਮਰਸਡੀ ਦੇ। ਕੀ ਆਂਦਾ? ਬਾਕੀ ਡੈਡੀ ਨਾਲ ਉੱਥੇ ਰੋਟੀ ਰਾਟੀ ਖਵਾ ਕੇ ਆਉਣੇ ਆ। ਇਹ ਆਏ ਬਾਹਰੋਂ ਤੇ ਤੁਹਾਨੂੰ ਪਤਾ ਜਿਹੜਾ ਬੰਦਾ ਬਾਹਰੋਂ ਆਇਆ ਹੋਵੇ ਉਹਨੂੰ ਇਹ ਚੀਜ਼ ਦਾ ਚਾਅ ਹੁੰਦਾ ਟਰੈਕਟਰ ਦਾ, ਫਿਰਨਾ ਤੁਰਨਾ ਖੁੱਲ੍ਹਾ ਤੇ ਨਹੀਂ। ਬਾਕੀ ਮੇਰੇ ਭਰਾ ਸਪੋਰਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਲਾਈਕ ਸ਼ੇਅਰ ਜ਼ਰੂਰ ਕਰਕੇ ਰੱਖਿਓ ਤੇ ਨਹੀਂ। ਬਾਕੀ ਨਾ ਕੋਈ ਵੀ ਜਦੋਂ ਆਉਂਦਾ ਜਾਂ ਕੋਈ ਹੁੰਦਾ ਆ, ਹਰ ਇੱਕ ਬੰਦਾ ਚਾਅ ਨਾਲ ਹੀ ਆਉਂਦਾ ਕਿਸੇ ਵੱਲ। ਬਾਕੀ ਕਈ ਮੂੰਹ ਬਣਾ ਲੈਣ, ਕੋਈ ਉੱਚੀ ਨੀਵੀਂ ਗੱਲ। ਮੈਂ ਨਾ ਆਪਣੀ ਚੀਜ਼ ਤੇ ਇਹ ਬੜਾ ਵੇਖਿਆ ਵੀ ਜਿੱਦਾਂ ਆਪਾਂ ਵੀਡੀਓ ਪਾਉਣੇ, ਰੀਲਾਂ ਪਾਉਣੇ ਆ, ਆਪਾਂ ਜਿਹੜੇ ਟੌਪਿਕ ਤੇ ਕਦੀ ਉਹਨੂੰ ਚੀਜ਼ ਨੂੰ ਆਪਾਂ ਆਖਿਆ ਨਹੀਂ ਆ ਵੀ ਆਹ ਟੌਪਿਕ ਇਹਦੇ, ਕਈ ਬੰਦੇ ਆਪਣੇ ਦੇ ਆਪੇ ਲਾਈ ਜਾਣਗੇ ਘਰੇ ਬੈਠੇ, ਇੱਦਾਂ ਨਹੀਂ ਇੱਦਾਂ ਉਹ ਆਂਦਾ ਆ, ਉਹ ਇੱਦਾਂ ਨਹੀਂ ਇੱਦਾਂ ਆਂਦਾ। ਇਹ ਕਈ ਵਾਰ ਕਈਆਂ ਦੀ ਜਿੱਦਾਂ ਕਈਆਂ ਨੇ ਪੁੱਠਾ ਸੋਚਣਾ ਕਿਸੇ ਨੇ ਕੁਛ, ਉਹ ਚੀਜ਼ ਹੋ ਜਾਂਦੀ। ਤੇ ਬਾਕੀ ਮੇਰੇ ਭਰਾ ਇਹੋ ਜਿਹੀ ਸੋਚ ਨਾ ਰੱਖਿਆ ਕਰੋ। ਤੇ ਬਾਕੀ ਵੇਹਨੇ ਗਾੜੀ ਕੀ ਮਾਹੌਲ ਬਣਦਾ ਹੈ। ਭਜਾਉਣ ਨੂੰ ਤੇ ਬੜਾ ਜੀ ਕਰਨਾ, ਇਹ ਚਾਲੀ ਤੇ ਆ ਤੇ ਮਾ ਨਾ ਰਿਕਸ ਲਈਏ ਤੇ ਵੇਖੀਏ ਜਲਵਾ ਮਾੜਾ ਜਿਹਾ। ਅੱਜ ਨਾਲੇ ਤੁਹਾਨੂੰ ਵਿਖਾਉਣੇ ਆ ਸਪਰੇਅ ਕਰਨ ਦੇ ਗੰਦ ਵਾਲੀ, ਸੁੰਡੀ ਵਾਲੀ ਦੇ ਕਰਦੀ। ਜਿਹੜੇ ਵੀ ਭਰਾ ਮਕਈ ਬੀਜਦੇ ਆ, ਸਪਰੇਅ ਸੁੰਡੀ ਵਾਲੀ ਜ਼ਰੂਰੀ ਜੇ, ਉਹ ਮੇਰੇ ਭਰਾ ਨਾ ਜ਼ਰੂਰ ਕਰਿਆ ਕਰੋ, ਕਿਉਂਕਿ ਇੱਕ ਵਾਰ ਸੁੰਡੀ ਪੈ ਜਾਏ ਤੇ ਮੁੜ ਕੇ ਨਹੀਂ ਜੇ ਕੰਮ ਰੋਕ ਆਉਂਦਾ। ਤੇ ਗੰਦ ਵਾਲੀ ਸਪਰੇਆਂ ਕੋਈ ਵੀ ਆ, ਹਰ ਇੱਕ ਜ਼ਰੂਰੀ ਜ਼ਰੂਰੀ ਹੈ, ਭਾਵੇਂ ਗੰਦ ਵਾਲੀ ਭਾਵੇਂ ਦੂਜੀ ਤੀਜੀ। ਜੇ ਗੰਦ ਵਾਲੀ ਆਪਾਂ ਨਾ ਕੀਤੀ ਤੇ ਫਿਰ ਗੰਦ ਹੋ ਜਾਣਾ, ਤੇ ਜੇ ਸੁੰਡੀ ਵਾਲੀ ਨਾ ਕੀਤੀ ਤੇ ਸੁੰਡੀ ਪੈ ਜਾਣੀ। ਕੋਈ ਵੀ ਅੱਗੇ ਹੁੰਦਾ ਵੀ ਚੀਜ਼ਾਂ ਪਹਿਲੋਂ ਹੋ ਜਾਂਦੀਆਂ ਸੀ ਉੱਦਾਂ ਹੀ, ਹੁਣ ਖਾਦ ਨਾ ਪਈਏ, ਸਪਰੇਆਂ ਨਾ ਕਰੀਏ, ਝਾੜ ਨਹੀਂ ਉਹੋ ਜਿਹਾ ਆਉਂਦਾ ਤੇ ਨਹੀਂ। ਬਾਕੀ ਹੁਣ ਉੱਥੇ ਜਾ ਕੇ ਵੇਹਨੇ ਆ ਮਾਹੌਲ। ਇੱਕ ਆ ਤੇ ਜਦੋਂ ਚੀਜ਼ਾਂ ਦੇ ਪੈਸੇ ਲੱਗਦੇ ਜੇ, ਪਰ ਨਜ਼ਾਰਾ ਕਿਆ ਹੀ ਬਾਤਾਂ ਜੇ। ਬਾਹਲੀ ਪਿਕਅਪ ਮਾਈ ਆ ਵੀ, ਮਹਿਸੂਸ ਨਹੀਂ ਹੁੰਦਾ ਵੀ ਇੱਥੇ ਚਲ ਗਈ ਗੱਡੀ ਤੇ।
ਇਹ ਗਾਡੀਆਂ ਸੜਕਾਂ ਉਹੋ ਜਿਹੀਆਂ ਨਹੀਂ ਤੇ ਕਰ ਲੈਣਾ ਹੈ ਆਨੰਦ ਪੂਰਾ। ਕੋਈ ਨਹੀਂ ਪਾਉਣੇ ਕਿਸੇ ਵੱਡੇ ਰੋਡ ਤੇ ਇੱਕ ਤੇ ਨਹੀਂ। ਲਓ ਵੀ ਜੱਟੋ, ਆਪਾਂ ਤੇ ਗਏ ਜੇ ਆ, ਉਹ ਨਹੀਂ ਜੇ ਹਜੇ ਸਾਨੂੰ ਕਿਤੇ ਵੀ ਦੇ ਦੇ, ਉਹਨਾਂ ਨੂੰ ਲੱਗ ਜਾਣਾ ਜੇ ਕਾਫੀ ਟਾਈਮ। ਜਿਹੜੀ ਚੱਲ ਅਸੀਂ ਆਏ ਤੇ ਨਹੀਂ। ਬਾਕੀ ਤੁਸੀਂ ਮਕਈ ਚੈੱਕ ਕਰੋ, ਓਕੇ ਮਾਹੌਲ ਆ ਨਾ। ਬਾਹਰ ਨਿਕਲ ਕੇ ਵਿਖਾਉਣਾ। ਉਤਰੀਏ, ਆ ਜਾ ਹੋਵੇ ਆਪਾਂ ਬਹਿਨੇ ਮੰਜੇ ਤੇ। ਲਓ ਵੀ ਜੱਟੋ, ਆਪਾਂ ਤੇ ਗਏ ਆ ਕਰਨ ਦੇ ਸਪਰੇ। ਆਹੋ ਹੋਈ ਆ ਨਾਲ ਰੋਟੀ।
ਹੱਟ ਪੱਪੀ ਪਾ ਇਧਰ ਆ, ਐਨੂੰ ਆਪ ਕਰ।
ਰਹਿਣ ਦੋ ਰਹਿਣ ਦੋ ਰਹਿਣ ਦੋ
ਚੁੱਪ ਆ, ਚੁੱਪ ਆ, ਮੈਂ ਚੁੱਪ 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 ਕਰ। ਹਾਂ ਹਾਂ, ਰੋਈ ਜਾਨਾ, ਘਰੇ ਨਹੀਂ ਜਾਣਾ ਬੀਬਾ?
ਰਹਿਣ ਦੋ ਰਹਿਣ ਦੋ ਰਹਿਣ ਦੋ ਮੁੰਡਾ।
ਕੀ ਕਰਦਾ ਏ?
ਮਾਰ ਪਾਪਾ ਦੇ ਇੱਥੇ ਮਾਰ।
ਇਹ ਕੀ ਕਰਦਾ?
ਇੱਧਰ ਹੁੰਦਾ ਯਾਰ ਰੰਗ ਪੂਰਾ ਹੀ ਜੋਰਾਂ ਸ਼ੋਰਾਂ 'ਚ, ਜਿਉਂ ਜਿਉਂ ਰੰਗ ਹੁੰਦਾ ਜਾਂਦਾ ਹੁਣ ਦਹਿਸ਼ਤ ਬਣਦੀ ਜਾਂਦੀ। ਅਸੀਂ ਆ ਗਏ ਉਥੋਂ ਟਰੈਕਟਰ ਲੈ ਕੇ ਤੇ ਰਾਜ ਬਣਾਇਆ ਨਹੀਂ ਵਲੌਗ ਵਲੌਗ। ਹੁਣ ਫਿਰ ਮਾਂ ਚੱਲ ਇੱਥੇ ਘਰੇ ਆਣ ਕੇ ਬਣਾਉਣੇ। ਤੁਸੀਂ ਆਹ ਚੀਜ਼ ਦੱਸਿਓ ਵੀ ਕਿੱਦਾਂ ਦਾ ਲੱਗਿਆ ਕੰਮ। ਪਰ ਜੱਟੋ ਗੱਡੀ ਦਾ ਸੱਚੀ ਬੜਾ ਨਜ਼ਾਰਾ ਹੈ। ਇਹ ਚਲੋ ਮਾਡਲ ਥੋੜਾ ਨਿੱਕਾ, ਪੈਸੇ ਦੇ ਕਰ ਲੱਗਦੇ, ਪਰ ਇੱਕ ਸਵਾਦ ਆ ਜਾਂਦਾ ਜੀ। ਤੇ ਬਾਕੀ ਦੂਜੀ ਗੱਲ ਸਪਰੇਅ, ਤੁਸੀਂ ਆਖਣਾ ਵੀ ਸਪਰੇਅ ਦਾ ਨਾਂ ਲਿਆ ਤੇ ਦੱਸਿਆ ਨਹੀਂ ਕਿਹੜੀ ਕੀਤੀ ਆ, ਤੇ ਪੁੱਛਿਆ ਮੈਂ ਵੀ ਨਹੀਂ ਜੇ ਕਿਹੜੀ ਆ, ਇੰਨਾ ਮੈਨੂੰ ਪਤਾ ਗੰਦ ਵਾਲੀ। ਹੂੰ ਬਾਕੀ ਗਾੜੀ ਗਾੜੀ ਵੇਹਣੇ ਆ ਕੀ ਮਾਹੌਲ ਚੱਲ ਬਣਦਾ। ਪ੍ਰਾਹੁਣੇ ਸਾਡੇ ਚੱਲੇ ਚੱਲੇ ਹੁਣ ਹੁਣ ਕਦੋਂ ਆਓਗੇ?
ਹਾਂਜੀ ਵੀਰ ਜੀ, ਹੁਣ ਮਾਰਾਂਗੇ ਫਰਵਰੀ ਤੁਹਾਡੇ ਕੋਲ ਚੱਕਰ, ਇਹ ਵੱਡਾ ਟਰੈਕਟਰ ਚਲਾਵਾਂਗੇ ਨਾਲੇ।
ਇੱਥੇ ਵਧੀਆ ਬਾਹਰ ਵਧੀਆ ਮਾਹੌਲ ਕਹਿ ਚਲੋ
ਇੱਥੇ ਕਾਇਮ ਆ, ਇੱਥੇ ਕਾਇਮ ਆ। ਮੈਂ ਨਾ ਨਜ਼ਾਰੇ ਲੈ ਰਹੇ ਹੋ ਨੰਬਰਦਾਰੋ।
ਕਿਰਪਾ ਮਹਾਰਾਜ, ਥੋੜਾ ਮੁੜਕਾ ਆ ਗਿਆ ਸਿਰ ਤੇ।
ਹਾਂਜੀ, ਗਰਮੀ ਹੋ ਗਈ ਕਾਫੀ। ਨਹੀਂ, ਬਹੁਤ ਵਧੀਆ ਲੱਗਾ ਭਾਜੀ ਸਾਰੇ।
ਆ ਅਗਲੀ ਵਾਰ ਕਢਾਈਏ, ਅਗਲੀ ਵਾਰ ਫੋਰਚੂਨਰ
ਹਾਂਜੀ, ਫੋਰਚੂਨਰ ਚੱਲਾਂਗੇ। ਮੈਂ ਮੇਰੇ ਵਾਲੇ ਜੋ ਕਹੋ ਉਹ ਲੈ ਆਉਂਦੇ, ਉਹ ਲੈ ਆਉਂਦੇ।
ਕਢਾਉਣੀ ਉਹ ਆਪਾਂ ਆ ਜਾਣਾ, ਅਗਲੀ ਵਾਰ ਫੋਰਚੂਨਰ ਹੋਊਗੀ। ਇਹ ਵੀ ਚੱਲੇ ਜੀ ਆਪਾਂ ਹੁਣ ਚੱਲੇ ਵੀ ਜੱਟੋ ਪਾਣੀ ਲਾਉਣ। ਕੱਲ ਪਿੰਡ ਵਾਲੀ ਪੈਲੀ ਰਹਿ ਗਿਆ ਥੋੜਾ ਜਿਹਾ ਥਾਂ ਭਰਨ ਵਾਲਾ, ਤੇ ਬਾਰਾਂ ਵਜੇ ਆਈ ਪੱਤੀ, ਮੈਂ ਚਲੋ ਲੇਟ ਹੀ ਹੋ ਗਿਆ ਤੇ ਹੁਣ ਚੱਲੇ ਆ ਉੱਥੇ ਭਰਨ। ਕੋਈ ਆਉਂਦਾ ਦੀ ਡੀਕ ਜੀ ਕਰਨੇ ਆ, ਮੈਂ ਉਹਨੂੰ ਮਿਲ ਕੇ ਤੇ ਫਿਰ ਹੁੰਦਾ ਪਿਆ।
ਨਹੀਂ ਨਹੀਂ ਨਹੀਂ।
ਕਿਹੜੀ ਚਲਾਈ ਓਏ?
ਚੱਲ ਦੱਸ ਕੋਈ ਨਹੀਂ ਆ
ਕਿਹੜੀ ਚਲਾਉਂਦਾ, ਕਿਹੜੀ ਰਿਹਾ?
ਲਾਤਾ ਆ ਪਾਣੀ। ਕਿਹੜੀ ਚਲਾਉਂਦਾ ਰਿਹਾ ਬਾਹਰ?
ਕਣਾ ਚਲਾ ਸਾਈਕਲ ਦੀ ਜਾ ਨਹੀਂ ਸਾਲੇ ਕੱਢ ਨਾ।
ਆਈ ਗੱਲ
ਭਾਈ ਲੋ ਸ਼ੋ ਕਰਾਂ ਬਹੁਤ ਸੋਹਣਿਓ।
ਲਿਆਓ ਵੀ ਲਿਆਓ, ਆਏ ਪੂਰਾ ਕੰਮ ਓਕੇ ਮਾਹੌਲ ਹੁੰਦਿਆ ਜੇ।
ਆ ਨਜ਼ਾਰੇ ਲੱਭਣੇ ਆ।
ਨਾ ਨਾ, ਕਭੀ ਨਹੀਂ, ਕਭੀ ਨਹੀਂ ਬੇਟਾ, ਕਭੀ ਨਹੀਂ, ਕਭੀ ਨਹੀਂ, ਮਤ ਕਰੋ।
ਕਭੀ ਨਹੀਂ, ਕਭੀ ਨਹੀਂ ਬਾਊ, ਕਭੀ ਨਹੀਂ।
ਗੁਰੂ ਵਾਲਾ ਬਣਾ ਬੱਚਿਆਂ ਨੂੰ ਛੱਡੀ। ਅੰਨਾ ਦੋ ਹੈਗੇ, ਇੱਕ ਤੇ ਦੋ।
ਆਓ ਬਾਬਾ ਆਪਾਂ ਵਾਪਸ ਹੋਣਾ।
ਆਹ ਸਾਲਾ ਠੰਡੇ ਨਹੀਂ
ਮੇਰੇ ਵੱਲ ਕੀ ਵੇਹਨਾ ਹੈ?
ਦਾਦਾ ਨਹੀਂ
ਉਹ ਗੜੀ ਨਿਕਲੇ ਨਾ, ਵੀਡੀਓ ਬਣਾਈ ਰਮਣੀ ਦੇ, ਠੰਡਾ ਤੇ ਰਹਿ ਹੀ ਗਿਆ।
ਠੰਡਾ ਰਹਿ ਗਿਆ ਤੇਰਾ ਬਈ।
ਆਪਣਾ
ਕੱਛਾ ਤੇ ਲਾਇਆ ਨਹੀਂ। ਆ ਵੀ ਗਈ ਜੇ ਭਰ। ਕੱਲ ਆਪਾਂ ਆਹ ਭਰੀ, ਆ ਚੜ ਗਈ ਰੇਤ ਰੂਜ ਪੂਰੀ। ਇੰਨਾ ਇੰਨਾ ਮੇਰੇ ਭਰਾ ਪਾਣੀ ਰੱਖਿਆ ਕਰੋ। ਕਈ ਵਾਰ ਹੁੰਦਾ, ਕਈ ਆ ਉਤਲੇ ਬੈੱਡਾਂ ਤੇ ਵੀ ਪਾਣੀ ਪਾ ਦਿੰਦੇ ਆ, ਮੁੜ ਕੇ ਇੱਥੇ ਸਾਰੇ ਗੰਦ ਗੁੰਦ ਜਿਹਾ ਉੱਗ ਪੈਂਦਾ ਨਾ, ਪਤਲਾ ਪਤਲਾ ਪਾਣੀ। ਹੁਣ ਉਧਰ ਲਾਤਾ। ਕੰਮ ਕੋਈ ਵੀ ਆਪਾਂ ਕਰਦੇ ਆ ਨਾ, ਹੌਲੀ ਹੌਲੀ ਤਜਰਬਾ ਹੁੰਦਾ, ਹੌਲੀ ਹੌਲੀ ਜਾਚ ਆਉਂਦੀ। ਜੇ ਆਪਾਂ ਆਖੀਏ ਵੀ ਅੱਜ ਹੀ ਆਪਾਂ ਕੋਈ ਸੁਪਨਾ ਸੋਚਿਆ ਤਾਂ ਅਗਲੇ ਦਿਨ ਪੂਰਾ ਹੋ ਜੇ, ਉਹ ਤੇ ਨਹੀਂ, ਉਹ ਤੇ ਨਹੀਂ ਜੇ ਹੁੰਦਾ। ਕੋਈ ਵੀ ਚੀਜ਼ ਆ ਅਕਸਰ ਟਾਈਮ ਮੰਗਦੀ। ਜਿਹੜਾ ਕੰਮ ਟਾਈਮ ਨਾਲ ਹੋਣਾ, ਉਹ ਟਾਈਮ ਨਾਲ ਹੋਣਾ। ਤੁਸੀਂ ਜਿੱਦਾਂ ਮਰਜ਼ੀ ਭੱਜ ਨੱਸ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਤਾਂ ਕਰਕੇ ਵੀ ਜ਼ਿੰਦਗੀ ਦੇ ਵਿੱਚ ਜੇਰਾ ਤੇ ਸੋਚ ਆਪਦੀ ਵੱਡੀ ਰੱਖੋ। ਜਿਹੜੀ ਆਪਾਂ ਜਿੰਨੀ ਕੁ ਆਪਾਂ ਨੂੰ ਪਤਾ, ਜਿੰਨੀ ਕੁ ਨੌਲੇਜ, ਉਹ ਹਿਸਾਬ ਨਾਲ ਹੀ ਆਪਾਂ ਦੱਸਦੇ ਹਾਂ। ਇਹ ਨਹੀਂ ਆ ਵੀ ਉਹਦੀ ਗੱਲ ਸੁਣ ਕੇ ਉਹਨੂੰ ਦੱਸਤੀ, ਉਹਦੀ ਗੱਲ ਸੁਣ ਕੇ ਉਹਨੂੰ। ਕਦੀ ਜ਼ਿੰਦਗੀ 'ਚ ਨਿੰਦਿਆ ਚੁਗਲੀ ਨਾ ਕਰੋ। ਜੇ ਕਿਸੇ ਨੂੰ ਬਦਨਾਮ ਕਰਾਂਗੇ ਨਾ, ਇੱਕ ਨਾ ਇੱਕ ਦਿਨ ਆਪਾਂ ਹੀ ਬਦਨਾਮ ਹੋ ਜਾਣਾ। ਤੇ ਨਹੀਂ ਕੀ ਕਹਿੰਦਾ ਆ ਉਧਰ ਲਾਇਆ ਜੇ ਪਾਣੀ ਹੁਣ। ਓਏ ਗੱਲ ਆ। ਕਈ ਬੰਦੇ ਹੁੰਦੇ ਆ ਵੀ ਆਪਾਂ ਕੁਛ ਉਹਨਾਂ ਨੂੰ ਆਖਿਆ ਵੀ ਨਹੀਂ ਹੁੰਦਾ ਵੀ ਸਾਡਾ ਫਲਾਣੇ ਕੰਮ ਦੀ ਆਹ ਹੈਲਪ ਕਰ ਦਿਓ, ਤੇ ਉਹਨਾਂ ਨੂੰ ਆਦਤ ਹੁੰਦੀ ਆ ਵੀ ਸਾਡੇ ਨੰਬਰ ਬਣਨ, ਵੀ ਸਾਡੀ ਚਾਦਰੀ ਚੱਲੇ। ਉਹ ਆਪਣੀ ਚਾਦਰੀ ਜਤਾਉਂਦੇ ਜਤਾਉਂਦੇ ਅਗਲੇ ਬੰਦੇ ਦੀ ਬੇਇੱਜ਼ਤੀ, ਅਗਲੇ ਦੀ ਬਦਨਾਮੀ ਕਰਾ ਦਿੰਦੇ ਆ। ਤਾਂ ਕਰਕੇ ਵੀ ਉਹਨਾਂ ਦਾ ਆਪਦਾ ਪੈਰ ਖੋਲ੍ਹੋ ਜਿੰਨੇ ਆਪਾਂ ਆਪਦੇ ਪੱਲੇ ਹੈਗਾ ਕੁਛ। ਨਾ ਕਿਸੇ ਦੀ ਸਹਾਰਾ ਨਾ ਕਿਸੇ ਨੂੰ ਬਣਾਓ। ਜੇ ਸਹਾਰਾ ਬਣਾਉਣਾ ਆਪਣੇ ਮਾਂ ਪਿਓ ਨੂੰ ਤੇ ਰੱਬ ਨੂੰ, ਕਿਉਂਕਿ ਜਿਹਨੂੰ ਆਪਾਂ ਸਹਾਰਾ ਬਣਾਉਂਦੇ ਆ ਨਾ, ਉਹ ਆਪਣੇ ਛੁਰੀ ਮਾਰਦਾ ਹੈ। ਇਹ ਦੁਨੀਆ, ਇਹ ਲੋਕ ਇੱਕ ਜਿਹਨੂੰ ਕਹਿ ਨਹੀਂ ਦਿੰਦੇ ਵੀ ਆਪਾਂ ਫੇਕ ਜੀ ਜਾਂ ਦੁਨੀਆਂਦਾਰੀ ਮਾੜੀ ਆ। ਆਪਣਾ ਫਾਇਦਾ ਇਹਨਾਂ ਨੇ ਭਾਵੇਂ ਪੰਜਾਹਾਂ ਦਾ ਭਾਵੇਂ ਸੌ ਦਾ ਹੋਵੇ, ਤੇ ਅਗਲੇ ਦਾ ਹਜ਼ਾਰਾਂ ਦਾ ਨੁਕਸਾਨ ਕਰ ਦਿੰਦੇ। ਇੱਧਰ ਜੇ ਚੱਲਣ ਦਿਆ ਅੱਜ ਵਾਇਰਿੰਗ ਦਾ ਕੰਮ, ਇੱਥੇ ਹੀ ਲਾ ਦੇਣ ਲੱਗੇ ਸਟਾਰਟਿੰਗ ਜੀ ਸੁੱਚ ਸੱਚ ਜੇ ਸਾਰੀਆਂ ਚੀਜ਼ਾਂ ਸਾਫ਼ ਨਹੀਂ ਨਾ ਹੋਣੀਆਂ।
ਵੇਖੀ ਮਨਾ।
ਕੱਲੇ ਤੇਲ ਦਾ ਬੁਰਸ਼ ਮਾਰਾਂਗੇ ਨਾ, ਵੇਖੀ ਸਾਫ ਹੁੰਦੀ ਨਹੀਂ।
ਗੁਰੂਆ ਤੂੰ ਆਇਆ ਨਹੀਂ ਆ।
ਚੱਲ ਗਿਆ ਇਹ ਦੇਤਾ ਸੀ। ਕਈ ਭਰਾ ਮੈਨੂੰ ਆਂਦੇ ਤੁਸੀਂ ਉੱਤੇ ਪੈਪ ਨਹੀਂ ਲਵਾਈ। ਆਹ ਪੈਪ ਲਵਾਈ ਜੀ ਆਪਾਂ, ਜਿਹੜੀ ਗਾਂ ਉੱਠੂਗੀ, ਉੱਠਦਿਆਂ ਸਾਰ ਪਛਾਂ ਆਊਗੀ ਤੇ ਫੋਸ ਆ ਜਿਹੜਾ ਵਹਿਣੀ ਜਾਊਗਾ। ਆਹ ਚ ਆਹ ਵਾਲੀ ਪੈਪ ਜੇ ਜਿਹੜੀ ਲੱਕ 'ਚ ਵੱਜੂਗੀ ਤੇ ਉੱਠਦਿਆਂ ਸਾਰ ਪਛਾਂ ਨੂੰ ਗਾਂ ਆਣ ਕੇ ਨਾ ਤੇ ਫੇਰ ਉਸੇ ਵੇਲੇ ਪਛਾਂ ਆਣ ਕੇ ਤੇ ਫੋਸ ਕਰਿਆ ਕਰੂ। ਇੱਧਰ ਚੱਲਣ ਦਿਆ ਜੇ ਕੰਮ ਰੰਗੋ ਰੰਗੀ ਹੋਇਆ ਆ। ਪਰਲਾ ਜਾ ਉਹਦਾ ਹਰਿਆਣੇ ਵਾਲਾ ਮੁੰਦਰਾਂ ਮੰਦਰਾਂ ਪਈਆਂ ਨੇ। ਇਹਨਾਂ ਦੀ ਤੁਹਾਡੀ ਮੁੱਕ ਗਈ ਤੂੜੀ ਗਲੀ, ਉਹ ਗਲੀ ਲਾ ਜਾਓ ਇੱਥੇ। ਅੱਗੇ ਗਲੀ ਪੈ ਹੀ ਗਈ। ਕੀ ਜਾਂਦਾ ਕੰਮ ਦਿਆ ਜੇ ਚੱਲਣ ਚਵਾਈ ਦਾ।
ਉਹ ਗਾਵਾਂ ਸਾਰੀਆਂ ਬਾਹਰ ਆਉਂਦੀਆਂ
ਏ
ਉਹ ਡੀਏ ਕਰਾਉਣੀ ਬਾਬਾ ਲੱਗਿਆ ਬਾਲ।
ਦਾਲ ਮਾਮਾ ਦੇ ਕੇ ਗਿਆ। ਕੰਮ ਚੱਲਣ ਦਿਆ ਜੇ, ਆਪਾਂ ਹੋਏ ਥੱਕੇ, ਪਤਾ ਨੀ ਕਰਨਾ ਥਕੇਵਾਂ ਜਿਹਾ ਆ ਭਰਾਵਾ। ਟਾਈਮ ਬੜਾ ਲੰਘਾਉਂਦੇ ਇੱਕ ਯਾਰ। ਇਹਨੂੰ ਪਾ ਜੂੜ।
ਉਹ ਦੋ ਆਉਂਦੇ ਵੀਰੇ, ਦੋ ਦੋ ਆਉਂਦੇ।
ਲਓ ਜੀ ਮਾਲਕ ਆਉਂਦੇ ਨੇ।
ਆਉਂਦੀਆਂ ਆਉਂਦੀਆਂ ਬਾਗੇ ਇੱਧਰ ਬਾਹਰ।
ਆਓ ਵੇ ਬਾਗੇ ਬਾਗੇ ਕੰਮ ਵਧਾਉਣ ਨੂੰ ਜੰਮੇ ਹੀ ਇੱਥੇ ਜਿਹੜਾ ਵੀ ਜੰਮਿਆ। ਇੱਧਰ ਇਹਨੂੰ ਛੱਡ ਕੇ ਕਰਨਾ, ਇਹਨੂੰ ਛੱਡ ਕੇ ਕਰਨਾ। ਚੱਲ ਰਹਿਣ ਦੇ, ਰਹਿਣ ਦੇ, ਰਹਿਣ ਦੇ, ਇੱਥੇ ਰਹਿਣ ਦੇ। ਉਹਨੂੰ ਲਾ ਦੇ ਰੱਸਾ, ਲਾ ਦੇ ਉੱਥੇ, ਲਾ ਦੇ, ਲਾ ਇਹਨੂੰ ਪਾ ਜੂੜ। ਅੱਜ ਤੂੜੀ ਮੁੱਕੀ ਤੇ ਨਿਰੇ ਪਾਏ ਪੱਠੇ, ਨਿਰੇ ਘੱਟ ਖਾਂਦੀਆਂ। ਤੂੜੀ ਵਿੱਚ ਨਾਲ ਰਲਾ ਕੇ ਪਾਈਏ ਨਾ, ਫਿਰ ਕਿਤੇ ਵੇਖੇ ਜ਼ਿਆਦੇ ਖਾ ਲੈਂਦੀਆਂ। ਹੁਣ ਚਲਾ ਲਈਏ, ਨਾਲ ਚਵਾਈਏ ਗਾਵਾਂ, ਫਿਰ ਮਿਲਦੇ ਆ। ਇੱਧਰ ਇਹ ਪੰਜਾਹ ਗੰਢਾਂ ਹੀ ਮਾਰਤੀਆਂ ਈ। ਇੱਧਰ ਇੱਧਰ ਆ,
ਉਹ ਸ਼ੀਸ਼ੇ ਦਾ ਤੱਕ
ਬੰਦਿਆਂ ਨੂੰ ਅਸਤਰ ਹੀ ਟੱਕਰਦੇ ਹੀ ਆ। ਇੱਧਰ ਗੁਰੂਆ ਗਾਂਢੀ ਵੇਖ ਕਿੰਨੀ ਭਰਾਈ ਆਸਾਨ ਨੇ।
ਬਾਗੇ ਜਿੱਦਾਂ ਉੱਡ ਚੱਲਿਆ ਹੁੰਦਾ ਏ।
ਕੰਮ ਦਿਆ ਜੇ ਚੱਲਣ ਪੂਰੇ ਜੋਰਾਂ ਸ਼ੋਰਾਂ 'ਚ। ਹੂੰ ਓਏ ਕੱਢ, ਉਹ ਚੋਈ ਗਈ ਮੀਤ।
ਆ ਤੇਰੇ ਕੋਲ ਬਾਬੂ।
ਮੈਂ ਨਾ ਅੱਜ ਆਲੂ ਵਾਲੀਆਂ ਖਾ ਲੀਆਂ ਜੇ ਪੰਜ ਛੇ ਰੋਟੀਆਂ। ਕੀ ਦੰਦ ਕਾਹਦੇ ਨਿਕਲਦੇ
ਆ ਹੁੰਦਾ ਮੈਨੂੰ ਵੀ ਬਾਤ ਆਈ।
ਤੇ ਗੁਰੂ ਕੋਈ ਵਾਹ ਨਹੀਂ ਜੇ। ਸਾੜ ਵੀ ਅਜੇ ਤੱਕ ਪਈ ਜਾਂਦਾ, ਸਵਾਦ ਸਵਾਦ ਚ ਖਾ ਲਈਦੀਆਂ, ਨੀਂਦ ਵੀ ਤੁਰੀ ਆਉਂਦੀ ਹੈ।
ਕੱਢ ਕੇ ਤੇ ਲੀਵਰ ਡਾਊਨ।
ਹਿਸਾਬ ਦਾ ਖਾਓ ਯਾਰ।
ਜੱਟਾਂ ਦਾ ਮੈਨੂੰ ਨਹੀਂ ਕੁਝ ਹੋਇਆ।
ਉਹਨਾਂ ਦੀ ਆਲੂ ਦੀ ਰੋਟੀ ਹੈ ਨਾ, ਇਹ ਚੀਜ਼ਾਂ ਨਾ ਅਫਰੇਵਾ ਕਰ ਦਿੰਦੀ ਹੈ ਅੰਦਰ।
ਹਾਂ, ਗੁਰੂਆ ਸਵਾਦ ਹੁੰਦੀਆਂ ਜ਼ਿਆਦੀਆਂ ਖਾ ਲਈਦੀਆਂ, ਬਹੁਤ ਟੇਸਟੀ ਆ।
ਹਾਂ, ਸਵਾਦ ਆ ਜਰੇ ਇਹਦੇ ਮੁੜ ਕੇ ਬੜਾ ਔਖਾ ਕੰਮ ਹੁੰਦਾ ਜੀ।
ਹੁਣ ਮੈਨੂੰ ਪਤਾ ਨਾ ਮੈਂ ਕਿੱਦਾਂ,
ਜੇ ਬੰਦਾ ਪਾਣੀ ਚੜਿਆ ਹੁੰਦਾ ਨਾ, ਬੰਦਾ ਫੁੱਲ ਜਾਂਦੇ ਅੰਦਰ ਬੜਾ ਮਿਲਦਾ।
ਪਾਣੀ ਨਾਲ ਕੋਈ ਬਣਦਾ ਨਹੀਂ ਯਾਰ। ਭਾਗੇ ਮੇਲਾ ਏ ਅੱਜ ਫੇਰ, ਅੱਜ ਵੀ ਭਲਕੇ ਵੀ ਪਿੰਡ ਆਪਣੇ ਆਪਣੇ।
ਕਿੱਥੇ
ਕਈ ਵਾਰ ਹੁੰਦਾ ਨਾ ਵੀ ਗਾਂ ਦੇ ਥਣ ਚੋਂ ਦੁੱਧ ਲਾਲ ਆਉਂਦਾ ਆ, ਕੀ ਕਾਰਨ ਆ? ਕਾਰਨ ਇਹ ਹੋ ਜਾਂਦਾ ਵੀ ਗਾਂ ਦੇ ਚੱਡੇ ਦੇ ਨਾੜ ਨੂੰ ਨੱਪ ਨੂੰ ਪਾ ਜਾਂਦੀ ਆ। ਆਹ ਵੇਖੋ, ਆਹ ਦੁੱਧ ਲਾਲ ਆਉਂਦਿਆ ਨਾ, ਆਹ ਦਿਖਣ ਡਿਆ ਵੀਡੀਓ 'ਚ। ਇੱਥੇ ਆਪਾਂ ਕਿਹੜਾ ਟੀਕਾ ਲਾਉਣੇ ਆ? ਆਪਾਂ ਐਟ ਕ੍ਰੋਮ ਟੀਕਾ ਲਾਉਣਾ ਆ। ਮੈਂ ਤੁਹਾਨੂੰ ਵਿਖਾਉਣਾ ਆ ਤੇ ਮੁੜ ਕੇ ਅਗਲੇ ਦਿਨ ਤੁਹਾਨੂੰ ਫਿਰ ਮੈਂ ਦੁੱਧ ਚੈੱਕ ਕਰਾਉਂਗਾ ਕਿ ਦੁੱਧ ਸਹੀ ਹੋ ਜਾਊਗਾ। ਅੱਜ ਦੁੱਧ ਫਿਰ ਵੀ ਥੋੜਾ ਜਿਹਾ ਸਹੀ, ਕੱਲ ਛੱਡੀਆਂ ਸੀ, ਐਟ ਕ੍ਰੋਮ ਨਹੀਂ ਲਾਇਆ। ਬਾਕੀ ਗੱਲ ਆਹ ਦੁੱਧ ਲਾਲ ਆਇਆ ਯਾਰ, ਜਿਹੜਾ ਗਾਂ ਦੇ ਚੱਡੇ ਨੂੰ ਹੋ ਜਾਂਦੀ, ਨਾੜ ਨੂੰ ਨੱਪੀ ਜਾਂਦੀ। ਕੀ ਹੋਇਆ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ?
ਆ ਡੂੰਘੀਆਂ ਕਰ ਦਿੰਦਾ ਮਿਲਦੀ।
ਆ ਵੀ ਛੱਡ ਓਏ, ਕੀ ਕਰਨਾ?
ਕਿੱਥੇ ਜਾਈਏ ਅਸੀਂ? ਕਿੱਥੇ ਜਾਈਏ?
ਆਈ ਗੱਲ ਆਏ
ਨਹੀਂ ਨਹੀਂ, ਮੈਂ ਬਾਹਰ ਗੁੱਸਾ ਕਰ ਗਿਆ।
ਆ ਆਏ ਆਏ, ਛੱਡ ਦਿੰਦਾ ਵੇਂਦਾ ਰਹੀ। ਹੁਣ ਭਾ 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 ਗੁੱਸਾ ਹੀ ਕਰ ਗਿਆ, ਟੱਟੀਆਂ ਬੜੀ ਛੇਤੀ ਨਿਕਲਣੀਆਂ। ਆਪਾਂ ਲੱਗੇ ਹੁਣ ਗਾਂ ਨੂੰ ਟੀਕਾ ਲਾਉਣ, ਐਟ ਕਰਾਉਣ। ਜਿਹਨਾਂ ਵੀ ਗਾਵਾਂ ਨੂੰ ਲਾਲ ਦੁੱਧ ਆਉਂਦਾ ਜਾਂ ਛਿੱਡੀਆਂ ਆਉਂਦੀਆਂ ਤੇ ਮੇਰੇ ਭਰਾ ਆਹ ਟੀਕਾ ਲਾ ਸਕਦੇ। ਬਾਕੀ ਟੀਕਾ ਨਾ ਵਜਨ ਵੇਖ ਕੇ ਲਾਇਆ ਕਰੋ। ਆਹ ਤੀਹ ਐਮ ਐਲ ਦੀ ਆ ਵੈਸੇ, ਮੈਂ ਹੁਣ ਵੀਹ ਲਾਉਂਗਾ, ਵੀਹ ਤੋਂ ਪਲੱਸ ਹੀ ਲਾਉਣਾ। ਤੇ ਤੁਸੀਂ ਗਾਂ ਦਾ ਆਪਦੀ ਦਾ ਵਜਨ ਵੇਖ ਕੇ ਕੀ ਹਿਸਾਬ ਕਿਤਾਬ ਹੈ, ਉਹ ਹਿਸਾਬ ਨਾਲ ਲਾਇਆ ਕਰੋ। ਹਾਂ, ਕਈ ਗੁਰੂਆ ਟੀਕੇ ਲਾਉਣ ਤੋਂ ਡਰੀ ਜਾਣਗੇ, ਅਸੀਂ ਟੀਕਾ ਨਹੀਂ ਲਾਉਣਾ, ਉਹ ਅਜੇ ਕੋਈ ਐਡਾ ਔਖਾ ਕੰਮ ਨਹੀਂ ਜੀ। ਹੁਣ ਜਿੱਦਾਂ ਮੈਂ ਤੁਹਾਨੂੰ ਆਹ ਥੋੜਾ ਜਿਹਾ ਟ੍ਰੀਟਮੈਂਟ ਦੱਸਤਾ ਹੈ, ਹੁਣ ਆਹ ਟੀਕਾ ਲੈ ਕੇ ਤੁਸੀਂ ਲਾ ਸਕਦੇ ਨਾ। ਇੰਨੇ ਆਹ ਚੀਜ਼ਾਂ ਦੇ ਆਪਾਂ ਪੈਸੇ ਵਜਨ ਦਾ ਆਪਾਂ ਨੂੰ ਹੈਗਾ ਜੇ ਕਿ ਬਚਾ ਸਕਦੇ ਆਪਾਂ। ਜਦੋਂ ਜ਼ਿਆਦਾ ਵੱਡਾ ਹੋ ਜੇ ਉਹ ਚਲੋ ਆਪਾਂ ਨੂੰ ਡਾਕਟਰੀ ਇਲਾਜ ਕਰਾਉਣਾ ਪੈਣਾ। ਬਾਕੀ ਆਹ ਨਿੱਕੇ ਨਿੱਕੇ ਟ੍ਰੀਟਮੈਂਟ ਆਪਾਂ ਪੈਸੇ ਬਚਾ ਸਕਦੇ ਇਹਨਾਂ ਚੀਜ਼ਾਂ ਦੇ। ਬਾਕੀ ਵਲੌਗ ਐਂਡ ਤੱਕ ਜ਼ਰੂਰ ਵੇਖਿਆ ਕਰੋ, ਬਾਕੀ ਸ਼ੇਅਰ ਕਰਿਆ ਕਰੋ, ਆਪਣੇ ਵਲੌਗ 'ਚ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈ। ਕੀ ਕਹਿੰਦੇ
ये मेरे को पत्ता उधर चला के मेरा क्या
ਹੈਂ? ਉਹ ਨਾ ਇਹ ਸਾਰਾ ਐਂ ਕਰਦੇ, ਉਹ ਜਿੱਥੇ ਜ਼ਿਆਦਾ ਆ ਉਹ ਥੋੜਾ ਥੋੜਾ ਇੱਥੇ ਲੈ ਆ, ਜਾਂ ਜਿੱਥੇ ਥੋੜਾ ਆ ਉੱਥੇ ਲੈ ਜਾ।
ਆ ਬਾਤ ਹੈ ਸਾਰੇ। ਵਿੱਕੀ ਆ ਫੜੀ ਪੱਤੇ।
ਠੀਕ ਆ, ਜਾਂ ਪ੍ਰੋਸੈਸਰ ਫੜਾ ਦੇ।
ਕਿਉਂ ਆਪਾਂ ਖੁਰਲੀ ਦੇ ਪੱਠੇ ਵੀ ਕਰਦੇ ਆ, ਕਈ ਵਾਰ ਇਹ ਚੀਜ਼ ਹੁੰਦਾ ਵੀ ਆਪਾਂ ਇੱਕੇ ਵਾਰ ਪੱਠੇ ਪਾ ਦਿੰਦੇ ਆ, ਕਿਤੇ ਵੱਧ ਕਿਤੇ ਘੱਟ, ਤੇ ਰਾਤ ਨੂੰ ਆਪਾਂ ਨਾ ਪੱਠੇ ਮੇਨਟੇਨ ਕਰਨ ਦਾ, ਇੱਕੋ ਜਿਹੇ ਕਰਨ ਦਾ ਤਾਂ ਆਪਾਂ ਨੂੰ ਫਾਇਦਾ ਵੀ ਗਾਵਾਂ ਵੀ ਸਾਰੀਆਂ ਖਾ ਸਕਣ।
ਗਾਂ ਨੂੰ ਡਿੱਪ ਲਾਣੀ।
ਇਹ ਨਾ ਹੋਵੇ ਇੱਕ ਬੰਨੇ ਪੱਠਿਆਂ ਦੇ ਦੰਦੇ ਚੜੇ ਹੋਣ ਤੇ ਇੱਕ ਬੰਨੇ ਪੱਠੇ ਮੁੱਕੇ ਹੋਣ, ਕਿ ਨਹੀਂ? ਇਹ ਚੀਜ਼ਾਂ ਹੁੰਦੀਆਂ। ਹੁਣ ਦੁੱਧ ਪਿਆਉਣਾ ਵੱਛੀਆਂ ਨੂੰ, ਕਿੰਨੀਆਂ ਬੋਤਲਾਂ ਖੜਨੀਆਂ? ਦੋ। ਚੱਲ ਤੂੰ ਟਰੈਕਟਰ ਲਿਆਵੇਂਗਾ?
ਆਹੋ ਦੇ ਗੁਰਾ।
ਆਹੋ, ਇੱਕ ਦਿਨ ਦਾ ਮਾੜਾ।
ਲੈ,
ਗੁਰੂਆ ਤਾਂ ਮੇਰੀ ਬੇਇੱਜ਼ਤੀ ਕਰਾਉਣੀ। ਤੈਨੂੰ ਪਤਾ ਤੈਨੂੰ ਪਤਾ ਇਦਾਂ ਦਾ ਹੈਗਾ, ਕਹਿੰਦਾ ਇੱਕ ਦਿਨ ਦਿਆ ਮਾੜਾ ਹੁੰਦਾ।
ਇਹ ਜ਼ਮਾਨ ਦਾ ਵਧੀਆ ਇਹ ਰੁੱਖੇ ਸੁਭਾਅ ਵਾਲਾ ਬੰਦਾ।
ਆਹੋ, ਇਹ ਗੁਰੂਆ ਸਪੋਰਟ ਥੋੜੀ ਕਰਦਾ ਮੇਰੀ।
ਬਿੱਕਾ ਨਾ ਵੈਸੇ ਬਿੱਕਾ ਹੈਗਾ ਉੱਲੂ ਜੀ।
ਕਿਉਂ
ਅੱਜ ਮਛਲੀ ਦੇ ਨਜ਼ਾਰੇ ਲੈਣੇ ਇਹਨੇ।
ਗੁਰੂਆ ਬਿੱਕੇ ਮਰਸਡੀ
ਪੈਸਾ ਪੈਸਾ ਬੋਲਦਾ ਈ।
ਇਹਦੇ ਮਰਸਡੀ ਬੈਠੇ ਐ ਕਰ ਲਈਦਾ ਲੱਤਾਂ ਪਾ ਕੇ।
ਪੈਸਾ ਬੋਲਦਾ, ਪੈਸਾ ਬੋਲਦਾ ਵੈਸੇ।
ਹੈਂ, ਪੈਸਾ ਬੋਲਾ ਐ ਤਾਂ ਹੀ ਨਾ ਉਹ ਗਈ ਉਹ ਜਾਂਦਾ ਹੀ
ਨਹੀਂ ਮੈਂ ਤਾਂ
ਗੁਰਾ ਪਿੱਕਾ ਬੜੀ ਨਹੀਂ ਹੋਈ।
ਪੇਕਾ ਛੱਡ ਕੇ ਸਾਰਾ ਕੁਝ ਹੀ ਪਤਾ ਉਹਦਾ। ਮੈਂ ਤਾਂ ਬੇ ਸੁੱਤਾ ਹੀ ਨਾ ਆਈ ਤੇ ਚੱਲ ਗਏ।
ਹਾਂ, ਕਹਿੰਦੇ ਮਾਂ ਬੜੀ ਲੇਟ ਆਇਆ।
ਮੈਂ ਕਹਿੰਦੀ ਗੇਅਰ ਕੱਢ ਕਰੀ ਪਾ ਮਾਂ ਪੈ
ਲੱਗੀ
ਇਹ ਬੜੇ ਮੈਂ ਆਇਆ
ਮਾਂ ਪਾ
ਗੇਰ ਕਰੇ।
ਮੈਂ ਕਹਿੰਦੇ ਨੂੰ ਕਰ ਲਈ।
ਪਾਏ ਨਾ, ਮਾਂ ਪਾ ਪਏ ਨਾ, ਆਖੇ ਮੈਂ ਤੈਨੂੰ ਇੱਥੇ ਲਾ ਦੇ ਮੋਟਰਸਾਈਕਲ।
ਨਹੀਂ, ਨਾਲੇ ਆ ਨਾ ਆਟੋ ਮੜ ਗਿਆ।
ਓਏ ਆਟੋਮੈਟਿਕ ਹੈਗੀ, ਉਹ ਗੇਅਰ ਤਾਂ ਨਿਕਲ ਨਹੀਂ ਦਿਆ ਸੀ, ਪਤਾ ਨਹੀਂ ਕੀ ਸੀਨ ਹੋਇਆ।
ਅੱਛਾ।
ਇਹ ਆਈ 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 ਗੱਲ ਆਈ ਗੱਲ।
ਨਹੀਂ ਹੋ ਗਿਆ ਹੁੰਦਾ ਸੁਣਤੀ।
ਉਹ ਥੁੱਕ ਉਹ ਥੁੱਕਣ ਲੱਗਾ, ਇਹਦੇ ਭੀਜ ਦੇ ਪਾਣੀ ਚਪੇੜ ਮਾਰਨ ਲੱਗਾ। ਮੂੰਹ ਬਹੁਤ ਸੋਹਣਾ ਪੁੱਤ, ਆਪਾਂ ਸੇਟ ਰੱਖ ਕੇ ਅੰਦਰ। ਸਲੋ, ਬਹੁਤ ਸਲੋ ਚੱਲ ਰਹੇ ਹੋ ਯਾਰ। ਉਹਦਾ ਗੁਰੂਆ ਮੂੰਹ ਲਪੇਟਤਾ ਹੀ ਦਾੜੀ। ਲਓ ਵੀ ਜੱਟੋ, ਕਰੋ ਵਿਊ ਚੈੱਕ। ਬਦਲੋ ਬਦਲੀ ਹੋਇਆ ਪਿਆ ਜੇ ਕੰਮ, ਬਦਲੋ ਬਦਲੀ। ਕਣਕਾਂ ਵੀ ਪੱਕਣ ਤੇ ਆਈਆਂ ਤੇ ਰੱਬ ਵੀ ਪੂਰਾ ਤੇ ਨਹੀਂ। ਲਓ ਵੀ ਜੱਟੋ, ਅੱਜ ਦੇ ਵਲੌਗ ਦੀ ਕਰਦੇ ਆ ਇੱਥੇ ਸਮਾਪਤੀ। ਬਣਿਆ ਨਿੱਕਾ ਹੀ ਹੋਣਾ, ਬਾਕੀ ਦੱਸਿਓ ਜਰੂਰ ਕਮੈਂਟ ਕਰਕੇ ਵੀ ਕਿੱਦਾਂ ਲੱਗਾ ਮਾਹੌਲ ਤੁਹਾਨੂੰ। ਬਾਕੀ ਚੈਨਲ ਸਬਸਕ੍ਰਾਈਬ।